ਹਾਂਜੀ, ਪਹੁੰਚਿਆ ਦੋਰਾਹਾ ਦੇ ਖੰਨਾ ਬੈਗ ਹਾਊਸ, ਜਿਸ ਦੇ ਮਾਲਕ ਸ਼੍ਰੀ ਬ- ਅ, ਵਿਸ਼ਾਲ ਗੁਜਰਾਲ ਜੀ ਨੇ, ਜੋ ਬਹੁਤ ਲੰਮੇ ਸਮੇਂ ਤੋਂ ਦੋਰਾਹਾ ਲਈ ਇਹ ਸੇਵਾਵਾਂ ਦੇ ਰਹੇ ਨੇ। ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵਿਸ਼ਾਲ ਜੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਵਿਸ਼ਾਲ ਜੀ, ਜਿਸ ਤਰ੍ਹਾਂ ਫੈਸਟੀਵਲ ਸੀਜ਼ਨ ਚੱਲ ਰਿਹਾ, ਦੀਵਾਲੀ ਦਾ ਸੀਜ਼ਨ ਹੈ, ਤੇ ਕਿਹੜੇ ਕਿਹੜੇ ਤੁਸੀਂ ਅ, ਮਤਲਬ ਡਿਸਕਾਊਂਟਸ ਆਪਣੇ ਕਸਟਮਰਸ ਨੂੰ ਦੇ ਰਹੇ ਹੋ?
ਬਿਲਕੁਲ। ਸਭ ਤੋਂ ਪਹਿਲਾਂ ਆਪਾਂ ਆਪਣੇ ਭਰਾਵਾਂ ਭੈਣਾਂ ਲਈ ਤਾਂ ਲੈ ਕੇ ਆਏ ਆ ਜਿਹੜਾ ਸੱਤ ਕੇਜੀ ਬੈਗ ਹੁੰਦਾ, ਇਸ ਤੇ ਆਫਰ ਲੈ ਕੇ ਆਏ ਆ ਸਾਢੇ ਚਾਰ ਸੌ ਰੁਪਏ ਦੇ ਵਿੱਚ, ਆਪਣਾ ਤਿਆਰ ਕੀਤਾ ਹੋਇਆ। ਇਸ ਤੋਂ ਬਾਅਦ ਇਸ ਤੋਂ ਬੜਾ ਸਾਈਜ਼, ਮੀਡੀਅਮ ਸਾਈਜ਼ ਆ ਜਾਂਦਾ ਵਾ ਸਾਢੇ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ। ਇਹ ਆਫਰ ਸਿਰਫ ਦੀਵਾਲੀ ਤੱਕ ਨੇ। ਔਰ ਇਸ ਤੋਂ ਜਿਹੜਾ ਬਿਗ ਸਾਈਜ਼ ਤੇਈ ਕੇਜੀ ਵਾਲਾ ਜਿਹਨੂੰ ਕਹਿ ਦਿੰਦੇ ਆਪਾਂ, ਉਹ ਸਿਰਫ ਔਰ ਸਿਰਫ ਸਾਢੇ ਸੱਤ ਸੌ ਰੁਪਏ ਵਿੱਚ ਔਰ ਆਪਣੇ ਤਿਆਰ ਕੀਤੇ ਹੋਏ ਵਧੀਆ ਕੁਆਲਿਟੀ ਦੇ ਵਿੱਚ। ਇਹਨਾਂ ਤੋਂ ਇਲਾਵਾ ਜਿਹੜੇ ਆਪਣੇ ਬੈਗਸ ਤੇ ਨੇ, ਸਕੂਲ ਬੈਗਸ ਹੋ ਗਏ, ਪੇਪਰ ਬੈਗ ਹੋ ਗਏ, ਬੱਚੇ ਕਾਲਜ ਬੈਗ ਹੋ ਗਏ, ਪਰਸਿਸ ਤੇ ਸਭ ਤੇ ਡਿਸਕਾਊਂਟ ਮਿਲੇਗੀ। ਸਾਰੇ ਜੈਨੂਇਨ ਕੰਪਨੀ, ਜੈਨੂਇਨ ਕੁਆਲਿਟੀ ਦੇ ਬੈਗਸ ਹੋਣਗੇ, ਆਲ ਡਿਸਕਾਊਂਟ ਦੇ ਨਾਲ।
ਹਾਂਜੀ।
ਜਿਵੇਂ ਇਹਦਾ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਪੰਜ ਸੌ ਪੰਜਾਹ ਦੀ ਰੇਂਜ ਦੇ ਵਿੱਚ ਰਹਿਣ ਵਾਲਾ ਹੈ। ਇੱਕ ਆਫਰ ਹੋਰ ਲਾਈਆਂ ਹੋਈਆਂ ਨੇ ਐਲਟੀਵੋ ਤੇ। ਲੋਕਲ ਬ੍ਰਾਂਡ ਨਹੀਂ ਦਵਾਂਗੇ, ਐਲਟੀਵੋ ਦਾ ਬ੍ਰਾਂਡ ਦਵਾਂਗੇ। ਇਹ ਦੋ ਸੌ ਪੰਜਾਹ ਦੀ ਰੇਂਜ ਮਿਲੇਗਾ ਸਿਰਫ ਦੀਵਾਲੀ ਤੱਕ। ਇਹਦੇ ਵਿੱਚ ਹੋਰ ਡਿਜ਼ਾਈਨ ਵੀ ਮਿਲ ਜਾਣਗੇ। ਸਮਾਲ ਹੈਂਡ ਪਰਸਿਸ ਲੈਣੇ ਆ, ਸਮਾਲ ਕਿਟਸ ਲੈਣੀਆਂ ਨੇ ਔਰ ਆਪਣਾ ਹੈਂਡਲੂਮ ਦੇ ਸਮਾਨ ਤੇ ਵੀ ਆਫਰਸ ਲੱਗੀਆਂ ਹੋਈਆਂ ਨੇ। ਇਸ ਤੋਂ ਇਲਾਵਾ ਤੁਸੀਂ ਆਰਡਰ ਗੱਦਿਆਂ ਦੇ ਵੀ ਦੇ ਸਕਦੇ ਹੋ, ਉਹ ਵੀ ਵਧੀਆ ਕੁਆਲਿਟੀ ਦੇ ਵਿੱਚ ਆਪਾਂ ਹੋਲਸੇਲ ਰੇਟ ਦੇ ਵਿੱਚ ਤਿਆਰ ਕਰਕੇ ਦਿੰਨੇ ਆ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਬਾਹਰ ਆਫਰਸ ਤੁਸੀਂ ਦੇਖੇ ਹੀ ਨੇ।
ਬਿਲਕੁਲ ਜੀ, ਬਿਲਕੁਲ। ਅ, ਵਿਸ਼ਾਲ ਜੀ, ਤੁਸੀਂ ਜਿਸ ਤਰ੍ਹਾਂ ਕਿ ਇੰਪੋਰਟਡ ਜੋ ਆਈਟਮਸ ਨੇ ਉਹ ਵੀ ਵੇਚਦੇ ਹੋ ਤੇ ਇੱਥੇ ਖੁਦ ਵੀ ਖੁਦ ਸਮਾਨ ਤਿਆਰ ਕਰਦੇ ਹੋ?
ਹਾਂਜੀ, ਜਿਹੜੇ ਅਟੈਚੀਸ ਵਗੈਰਾ ਨੇ, ਬੈਗ ਵਗੈਰਾ ਨੇ, ਉਹ ਸਾਰੇ ਤਾਂ ਆਪਣੇ ਹੀ ਤਿਆਰ ਹੁੰਦੇ ਨੇ ਅੱਸੀ ਪਰਸੈਂਟ। ਬਾਕੀ ਜਿਵੇਂ ਅਮਰੀਕਨ ਟੂਰਿਸਟਰ ਹੋ ਗਏ, ਸਫਾਰੀ ਹੋ ਗਏ, ਉਹ ਵਾਲੇ ਬ੍ਰਾਂਡਸ ਤੇ ਵੀ ਤੁਹਾਨੂੰ ਹੈਵੀ ਡਿਸਕਾਊਂਟ ਮਿਲੇਗੀ ਵਿਦ ਗਾਰੰਟੀ। ਸਾਰਾ ਕੰਪਨੀ ਦਾ ਮਾਲ ਹੋਏਗਾ, ਕੋਈ ਵੀ ਆਨਲਾਈਨ ਮਾਡਲ ਸਾਡੀ ਦੁਕਾਨ ਤੋਂ ਨਹੀਂ ਮਿਲੇਗਾ, ਵਿਦ ਗਾਰੰਟੀ ਹੀ ਮਾਲ ਮਿਲੇਗਾ ਔਰ ਕੈਂਟੀਨਸ ਨਾਲੋਂ ਵੀ ਰੇਟ ਘੱਟ ਮਿਲਣਗੇ।
ਸਾਰੀਆਂ ਆਈਟਮਸ ਦੇ ਉੱਪਰ ਡਿਸਕਾਊਂਟ ਦੇ ਰਹੇ ਹੋ ਜਾਂ ਕੁਝ ਸਿਲੈਕਟਿਵ ਆਈਟਮ?
ਸਾ- ਸਾਰੀ ਆਈਟਮਸ ਦੇ ਉੱਤੇ ਹੁਣ ਦੀਵਾਲੀ ਤੱਕ ਡਿਸਕਾਊਂਟ ਰਹੇਗਾ, ਆਲ ਆਈਟਮਸ।
ਤੇ ਇਸ ਤੋਂ ਇਲਾਵਾ ਤੁਸੀਂ ਅ, ਹੋਰ ਕਿਹੜੇ ਕਿਹੜੇ ਆਈਟਮਸ ਦੇ ਵਿੱਚ ਡੀਲ ਕਰਦੇ ਹੋ?
ਆਪਣੇ ਕੋਲ ਬੈਗਸ ਦੀ ਹਰ ਇੱਕ ਵੈਰਾਈਟੀ ਮਿਲ ਜਾਏਗੀ, ਜਿਵੇਂ ਟਰੈਵਲਿੰਗ ਬੈਗ ਹੈ, ਟਰੈਵਲਿੰਗ ਪਿੱਠੂ ਹੋ ਗਏ, ਬੱਚਿਆਂ ਦੇ ਟਰਾਲੀ ਬੈਗਸ ਵਗੈਰਾ ਵੀ ਹੋ ਗਏ ਔਰ ਬਾਕੀ ਕਾਲਜ ਬੈਗ ਦਾ ਦੇਖੋ, ਦਿਖਾ ਸਕਦੇ ਹੋ ਤੁਸੀਂ, ਕਾਲਜ ਬੈਗ ਲੱਗੇ ਹੋਏ, ਕਿਟਸ ਵਗੈਰਾ ਦੀ ਵੈਰਾਈਟੀ ਪੂਰੀ ਮਿਲੇਗੀ, ਹੈਂਡ ਪਰਸਿਸ ਵਗੈਰਾ ਦੀ ਕਿਟ ਮਿਲੇਗੀ, ਸਾਰਾ ਕੁਝ। ਬਾਕੀ ਛੋਟੇ ਤੋਂ ਲੈ ਕੇ ਬੜਾ ਅਟੈਚੀ ਤੱਕ ਸਾਰੇ ਪਲਾਸਟਿਕ ਵਾਲੇ, ਜਿਹੜੇ ਫਾਈਬਰ ਬਾਡੀ ਹੁੰਦੇ ਨੇ, ਸੌਫਟ ਕੰਪਨੀ ਵਾਲੇ ਹੁੰਦੇ ਨੇ, ਸਾਰੇ ਮਿਲਣਗੇ A to Z।
ਵਿਸ਼ਾਲ ਜੀ, ਦੀਵਾਲੀ ਦਾ ਸੀਜ਼ਨ ਹੈ, ਦੀਵਾਲੀ ਦੇ ਉੱਪਰ ਜੋ ਆਪਣੇ ਕਸਟਮਰਸ ਨੇ ਉਹਨਾਂ ਨੂੰ ਕੀ ਸੰਦੇਸ਼ ਅ, ਦੇਣਾ ਚਾਹੋਗੇ?
ਸਭ ਲਈ ਦੀਵਾਲੀ ਖੁਸ਼ੀਆਂ ਭਰਿਆ ਤਿਉਹਾਰ ਦੇਖੋ, ਸਭ ਲਈ ਨਵੀਂ ਉਮੀਦ ਲੈ ਕੇ ਆਣ, ਸਾਰੇ ਕਾਮਯਾਬ ਹੋਣ, ਸਾਰੇ ਹੱਸਦੇ ਖੱਸਦੇ ਰਹਿਣ, ਕੋਈ ਵੀ ਬਿਮਾਰੀਆਂ ਇਦਾਂ ਦੀਆਂ ਨਾ ਆਉਣ ਜੋ ਆਪਾਂ ਨੂੰ ਕਰੋਨਾ ਟਾਈਮ ਆਪਾਂ ਦੇਖਿਆ, ਉਹ ਚੀਜ਼ਾਂ ਦੇਖਣੀਆਂ ਪੈਣ, ਪਰ ਸਾਰੇ ਖੁਸ਼ ਰਹਿਣ।